ਲੂਵੇ ਦੀ ਹਜੇ ਤਾਂ ਖੁੱਲਣੀ ਆ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ। ਬਾਕੀ ਇੱਕ ਗੱਲ ਹੋਰ ਦੱਸਦਾ, ਜਿਹੜਾ ਥਣ ਦਾ ਸਾਈਜ਼ ਹੈ ਨਾ, ਉਹ ਵੀ ਬਹੁਤ ਚੰਗਾ, ਗੁਲਾਬੀ ਥਣ ਲੱਗਿਆ ਲੇਵੇ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ 'ਚ। ਅੱਜ ਆਪਾਂ ਪਹੁੰਚੇ ਹਾਂ ਦੋਸਤੋ ਪਿੰਡ ਗਿਆਨੇ ਦੇ ਵਿੱਚ। ਬਾਈ ਕੋਲੇ ਘਰੇ ਗਾਵਾਂ ਰੱਖੀਆਂ ਹੋਈਆਂ ਜਿਹੜੀਆਂ ਤੁਹਾਨੂੰ ਸਕਰੀਨ ਤੇ ਦਿਸੀ ਜਾਂਦੀਆਂ, ਦੁੱਧ ਤੇ ਲਾਈਆਂ ਹੋਈਆਂ। ਇੱਕ ਬਾਈ ਨੇ ਗਾਂ ਜਿਹੜੀ ਹੈਗੀ ਸੇਲ ਕਰਨੀ ਹੈ, ਨਾਲ ਬਾਈ ਦਾ ਜੇ ਗੱਲ ਕਰਕੇ ਵਪਾਰ ਦਾ ਕੰਮ ਵੀ ਹੈ, ਤੇ ਜਿਹੜੀ ਵਿਕਰੀ ਵਾਲੀ ਗਾਂ ਹੈਗੀ ਆਪਾਂ ਤੁਹਾਨੂੰ ਉਹ ਦਿਖਾਉਣੇ ਹੈਗੇ ਤੇ ਡਿਟੇਲ ਆਪਾਂ ਲੈ ਕੇ ਦੇਵਾਂਗੇ ਤੁਹਾਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਹੈ ਜੀ।
ਠੀਕ ਹੈ, ਪਿੰਡ ਆਪਣਾ ਗਿਆਨਾ ਆ ਗਿਆ ਤੇ ਨੇੜੇ ਨੇੜੇ ਤਲਵੰਡੀ ਸਾਬੋ ਰਹਿ ਗਿਆ।
ਹਾਂ, ਗਿਆਨਾ ਜੀ। ਹਾਂ, ਨੇੜੇ ਤਲਵੰਡੀ ਸਾਬੋ ਜੀ।
ਤਲਵੰਡੀ ਸਾਬੋ ਦੀ ਕਿੰਨੇ ਕੁ ਕਿਲੋਮੀਟਰ ਦੀ ਦੂਰੀ ਹੈ ਬਾਈ?
ਬਾਰਾਂ ਕਿਲੋਮੀਟਰ ਹੈ ਜੀ ਆਪਾਂ ਨੂੰ।
ਬਾਰਾਂ ਕਿਲੋਮੀਟਰ।
ਹਾਂਜੀ
ਅੱਛਾ ਬਾਈ ਮਨਪ੍ਰੀਤ, ਜਿਵੇਂ ਆਹ ਗਾਂ ਆ ਗਈ ਹਨਾ, ਕਿੰਨਵੇਂ ਸੂਏ ਇਹਨੇ ਸੂਣਾਗਾ?
ਹਾਂਜੀ। ਇਹ ਤੀਜਾ ਸੂਆ ਸੂਗੀ ਬਾਈ।
ਤੀਜਾ ਸੂਆ ਸੂਗੀ।
ਹਾਂ ਬਾਈ।
ਅੱਛਾ, ਉਹ ਤਾਂ ਤੇਰਾ ਵਪਾਰ ਦਾ ਕੰਮ ਆ ਦੇਖ, ਠੀਕ ਹੈ।
ਹਾਂ, ਵਪਾਰ ਦਾ ਕੰਮ ਵੀ ਹੈਗਾ।
ਤੇ ਇਹ ਗਾਂ ਜਿਵੇਂ ਤੂੰ ਕਹਿੰਦਾ ਸੀ ਆਪਣੇ ਘਰ ਦੀ ਹੈ, ਠੀਕ ਹੈ।
ਹਾਂ, ਇਹ ਕਰਦੀ ਹੈ।
ਆਪਾਂ ਜਿਹੜੀਆਂ ਪਹਿਲਾਂ ਗਾਵਾਂ ਦੁੱਧ ਤੇ ਲੱਗੀਆਂ ਹੋਈਆਂ ਉਹ ਵੀ ਦਿਖਾਈਆਂ ਉਹਨਾਂ ਚੋਂ ਹੀ ਹੈ, ਠੀਕ ਹੈ।
ਹਾਂ, ਉਹਨਾਂ ਉਹਨਾਂ ਚੋਂ ਆ ਬਾਈ ਇਹ। ਹਾਂ,
ਇਹ ਤਿਆਰ ਹੋ ਗਈ, ਕਿੰਨੇ ਕੁ ਦਿਨ ਰਹਿੰਦੇ ਆ ਬਈ ਇਹਦੇ?
ਇਹਦੇ ਲੈ ਜੂ ਦਸ ਦਿਨ ਤਾਂ ਬਾਈ, ਦਸ ਤੋਂ ਬਾਅਦ ਹੀ ਲੈ ਜੂ।
ਦਸ ਦਿਨ ਲੈ ਜਾਊਗੀ, ਠੀਕ ਹੈ।
ਹਾਂ। ਹੂੰ।
ਤੇ ਦਸ ਦਿਨ ਲੈ ਜਾਊਗੀ ਤੇ ਟੀਕਾ ਟੂਕਾ ਕਿਹੜਾ ਭਰਾਇਆ?
ਠੀਕ ਆ ਬਾਈ, ਐਚ ਐਫ ਦੀ ਭਰਾਇਆ ਕੋਈ ਸਟਰਾ ਵਰਗਾ, ਆਪਾਂ ਨੂੰ ਪਤਾ ਨਹੀਂ ਇਹਦੇ ਬਾਰੇ।
ਅੱਛਾ, ਉਹਦਾ ਪਤਾ ਨਹੀਂ ਹੈਗਾ। ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਹਾਂ, ਐਵੇਂ ਕਹਿ ਦੇ। ਦੁੱਧ ਤੀਹ ਕਿਲੋ ਪਾ ਦੂ ਬਾਈ।
ਤੇ ਦੂਜੇ ਸੂਏ ਕਿੰਨਾ ਦਿੱਤਾ ਬਾਈ? ਸਹੀ ਸਹੀ।
ਦੁੱਧ ਚੌਵੀ ਪੱਚੀ ਕਿਲੋ ਆਰਾਮ ਨਾਲ ਦੇ ਗਈ ਹੈ ਬਾਈ, ਨਾਰਮਲ ਸੇਵਾ ਤੀ ਬਸ ਐਵੇਂ।
ਅੱਛਾ, ਨਾਰਮਲ ਸੇਵਾ ਤੇ, ਠੀਕ ਹੈ।
ਹਾਂ
ਲੈ ਸਾਨੂੰ ਖੋਲ ਕੇ ਦਿਖਾ ਫਿਰ, ਆਪਾਂ ਨਾ ਲਾਸਟ ਤੇ ਬਾਈ ਤੋਂ ਆਪਾਂ ਰੇਟ ਵੀ ਪਤਾ ਕਰਾਂਗੇ ਕੀ ਰੇਟ ਕਰਦਾ। ਪਹਿਲਾਂ ਆਪਾਂ ਤੁਹਾਨੂੰ ਚੰਗੇ ਪ੍ਰਿੰਟ ਵਾਲੀ ਗਾਂ ਜਿਹੜੀ ਉਹ ਦਿਖਾ ਰਹੇ ਹਾਂ ਕਿ ਜਿਵੇਂ ਬਾਈ ਨੇ ਵੀਹ ਪੱਚੀ ਕਿਲੋ ਦੂਜੇ ਸੂਏ ਪੱਚੀ ਕਿਲੋ ਕਿਹਾ ਨਾ, ਤੀਜੇ ਸੂਏ ਆਪਾਂ ਨੂੰ ਵੀ ਆਸ ਲੱਗਦੀ ਹੈ ਵੀ ਹਾਂ ਤੀਹ ਦੇ ਆਸ-ਪਾਸ ਦੁੱਧ ਪਾ ਦੂਗੀ। ਬਾਕੀ ਤੁਸੀਂ ਆਰਡਰ ਕੁਆਲਿਟੀ ਜਿਹੜੀ ਹੈਗੀ ਉਹ ਚੈੱਕ ਕਰ ਲਓ। ਮੋੜ ਲਾ ਬਾਈ ਮਾੜੀ ਉਹਨਾਂ ਨੂੰ ਮੋੜ ਲਾ। ਤੇ ਬਾਕੀ ਲੇਵੇ ਲੂਵੇ ਦੀ ਹਜੇ ਤਾਂ ਖੁੱਲਣੀ ਆ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ। ਬਾਕੀ ਇੱਕ ਗੱਲ ਹੋਰ ਦੱਸਦਾ, ਜਿਹੜਾ ਥਣ ਦਾ ਸਾਈਜ਼ ਹੈ ਨਾ, ਉਹ ਵੀ ਬਹੁਤ ਚੰਗਾ, ਗੁਲਾਬੀ ਥਣ ਲੱਗਿਆ ਲੇਵੇ ਨੂੰ। ਲੇਵੇ ਵੀ ਜਿਹੜੀ ਹੈਗੀ ਹੈਗੀ ਦੁੱਧ ਦਾ ਦੱਸਦਾ। ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ ਮਨਪ੍ਰੀਤ ਹਨਾ, ਮਾੜਾ ਜਿਹਾ ਦਿਖਾਈ ਖਿੱਚ ਕੇ ਲੇਵਾ ਖਿੱਚੀ ਮਾੜਾ ਜਿਹਾ।
ਹਾਂਜੀ ਬਾਈ। ਹਾਂ ਹਾਂ ਹਾਂ, ਆਹ ਦੇਖੋ ਬਈ, ਬਹੁਤ ਢਿੱਲਾ ਹੈ ਇਹ ਤਾਂ।
ਹਾਂ, ਢਿੱਲਾਂ ਢੁੱਲਾਂ ਬਹੁਤ ਪਈਆਂ।
ਹੂੰ। ਹਾਂ
ਬਾਕੀ ਰੰਗਬਾਜ਼ ਵੀ ਚੰਗਾ ਹੈਗਾ। ਇੱਕ ਵਾਰੀ ਆਪਾਂ ਜਿਹੜਾ ਥਣ ਦਾ ਸਾਈਜ਼ ਹੈ ਤੇ ਉਹ ਠੰਡੀ ਸੀਲ ਆ ਬਾਈ,
ਹਾਂ ਹਾਂ ਬਾਈ, ਪੂਰੀ ਵਧੀਆ ਬਾਈ ਜਮਾ।
ਠੀਕ ਹੈ।
ਹਾਂ ਹਾਂ, ਹਾਂਜੀ ਹਾਂਜੀ।
ਤੇ ਥਣ ਵੀ ਮੁੱਠੀ ਵਾਲਾ ਲੱਗਿਆ ਹੋਇਆ ਹਨਾ ਮਨਪ੍ਰੀਤ। ਤੇ ਮਨਪ੍ਰੀਤ ਹੁਣ ਆਪਾਂ ਜੇ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਇਹਦਾ?
ਹਾਂ ਬਾਈ, ਰੇਟ ਬਾਈ ਪਚਾਸੀ ਹਜ਼ਾਰ ਰੁਪਇਆ।
ਪਚਾਸੀ ਹਜ਼ਾਰ।
ਹਾਂ,
ਤੇ ਫਿਕਸ ਜੀ ਦੱਸ ਦੇ,
ਬਸ ਫਿਕਸ ਹੀ ਹੈ, ਪਚਾਸੀ ਹਜ਼ਾਰ ਰੁਪਇਆ ਮੰਨ ਕੇ ਚੱਲ ਤੂੰ, ਕੋਈ ਬਾਹਲਾ ਮੰਗੇ ਨਹੀਂ।
ਤੂੰ ਕਰਦੇ ਕਰਾਂ ਲੈਸ ਕਰ ਦੇ
ਤਿਰਾਸੀ ਹਜ਼ਾਰ ਰੁਪਏ ਦੀ ਕਰ ਦਾਂਗੇ ਤੁਹਾਡੇ ਕੋਲ।
ਤਿਰਾਸੀ ਦੀ ਜਮਾ ਟਾਟਾ ਬਾਟਾ ਜਮਾ ਹਾਂ ਨਾ ਦੱਸ ਦੇ, ਉਹ ਮੈਂ ਤੈਨੂੰ ਇਹ ਤੋਂ ਬਾਅਦ ਨਹੀਂ ਕਹਿੰਦਾ।
ਹਾਂ ਹਾਂ, ਨਾ ਜਮੀ ਬਾਈ ਅੱਸੀ ਹਜ਼ਾਰ ਦੀ ਦੇ ਦਾਂਗੇ, ਇਦੋਂ ਤਾਂ ਥੱਲੇ ਕੁਛ ਨਹੀਂ।
ਅੱਛਾ, ਅੱਸੀ ਹਜ਼ਾਰ ਦੀ।
ਹਾਂ ਹਾਂ
ਤੇ ਦੁੱਧ ਬਾਈ ਜਿਵੇਂ ਹੈਗਾ ਵੀ ਤੂੰ ਕਿਹਾ ਪਾਊਗੀ ਤੀਹ ਲੀਟਰ, ਅਸੀਂ ਪੱਚੀ ਮੰਨ ਕੇ ਚੱਲ ਗਏ।
ਹਾਂ ਹਾਂ ਹਾਂ, ਜਮਾ ਪਾਊ ਬਾਈ ਦੀ।
ਤੂੰ ਤੀਹ ਕਿਲੋ ਦੇਊ ਤਾਂ ਬਾਈ, ਪੱਚੀ ਕਿਲੋ ਜਦੋਂ ਪੱਚੀ ਛੱਬੀ ਕਿਲੋ ਦਿੰਦੀ ਰਹੀ ਹੈ ਨਾ ਬਾਈ ਨਾਰਮਲ ਸੇਵਾ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੈਂ ਵੀ ਆਪਦਾ ਨੰਬਰ ਬੋਲ ਦੇ ਬਾਈ।
ਹਾਂ, ਨੰਬਰ ਹੈਗਾ ਅਠੱਤਰ ਇੱਕ ਸੌ ਤਰਤਾਲੀ ਚੁਰੰਜਾ ਸੱਤ ਸੌ ਤੀਹ।
ਠੀਕ ਹੈ, ਤੇ ਇਹ WhatsApp ਵਾਲਾ ਨੰਬਰ ਹੀ ਹੈ ਨਾ?
ਹਾਂ, WhatsApp ਵਾਲਾ ਚੁਰਾਨਵੇਂ ਛੇ ਸੌ ਪੰਤਾਲੀ ਅਠੱਤਰ ਚਾਰ ਸੌ ਇਕਿਆਸੀ, ਉਹ WhatsApp number ਆ।
ਠੀਕ ਹੈ ਬਾਈ, ਠੀਕ ਹੈ। ਲੈ ਵੀ ਦੋਸਤੋ ਹਨਾ, ਆਪਾਂ ਗਾਂ ਜਿਹੜੀ ਹੈਗੀ ਤੁਹਾਨੂੰ ਦਿਖਾਤੀ ਹੈ। ਬਾਕੀ ਦੋ ਟਾਈਮ ਆਪਦੀ ਇੱਥੇ ਆ ਕੇ ਤਸੱਲੀ ਕਰਕੇ ਹਨਾ, ਆਪਦੀਆਂ ਧਾਰਾਂ ਧੂਰਾਂ ਮਾਰ ਕੇ, ਚੇਪਾ ਚੂਪਾ ਮਾਰ ਕੇ ਤੁਸੀਂ ਲਿਜਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਆ, ਉਹਨਾਂ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।